ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਪਿਆਰ ਸਤਿਕਾਰ ਦਿੱਤਾ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਗੁਰਬਾਣੀ ਦਾ ਇਤਿਹਾਸ ਪੜ੍ਹਦੇ ਰਹਿਣਾ, ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਇੱਕ ਪਰਿਵਾਰ ਦਾ ਬਿਨਾਂ ਇੰਟਰਵਿਊ ਯੂ ਐਸ ਏ America the visa ਲੱਗਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਸਭ ਦੀਆਂ ਝੋਲੀਆਂ ਭਰਦੇ ਨੇ। ਸਾਧ ਸੰਗਤ ਜੀ, ਜਦੋਂ ਬਸ ਮੰਗਣ ਜਾਣਾ ਏ ਤਾਂ ਮੰਗਤੇ ਬਣ ਕੇ ਜਾਇਆ ਕਰੋ, ਭਿਖਾਰੀ ਬਣ ਕੇ ਉਸ ਦਰ ਤੇ ਜਾਇਆ ਕਰੋ। ਹੇ ਗੁਰੂ ਵਾਹਿਗੁਰੂ, ਤੇਰੇ ਦਰ ਤੇ ਆਏ ਆ, ਅਸੀਂ ਭਿਖਾਰੀ ਆ, ਸਾਨੂੰ ਖੈਰ ਪਾ ਦੀਂ, ਸਾਨੂੰ ਖਾਲੀ ਨਾ ਮੋੜੀਂ। ਸਾਧ ਸੰਗਤ ਜੀ, ਗੁਰੂ ਦੇ ਦਰ ਤੇ ਜਿੰਨੇ ਛੋਟੇ ਬਣ ਕੇ ਜਾਵਾਂਗੇ, ਗੁਰੂ ਆਪਣੀਆਂ ਉਨੀਆਂ ਹੀ ਖੁਸ਼ੀਆਂ ਨਾਲ ਝੋਲੀਆਂ ਭਰਨਗੇ, ਕਿਉਂਕਿ ਸਾਧ ਸੰਗਤ ਜੀ, ਗੁਰੂ ਦੇ ਸਾਹਮਣੇ ਆਪਣੀ ਔਕਾਤ ਹੀ ਕੀ ਏ। ਇਸ ਲਈ ਬਸ ਜਦੋਂ ਜਾਓ, ਉਹਦੀ ਦਰ ਦੇ ਭਿਖਾਰੀ ਬਣ ਕੇ ਜਾਓ। ਵਾਹਿਗੁਰੂ, ਤੇਰੇ ਭਿਖਾਰੀ ਆ, ਸਾਨੂੰ ਖੈਰ ਪਾ, ਉਹ ਸਭ ਦੀਆਂ ਝੋਲੀਆਂ ਭਰਨਗੇ। ਸਾਧ ਸੰਗਤ ਜੀ, ਇੱਕ ਪਰਿਵਾਰ ਜੋ ਇਸ ਟਾਈਮ ਅਮਰੀਕਾ ਵਿੱਚ ਸਿਟੀਜ਼ਨ ਹੈ, ਉਹਨਾਂ ਦੀ ਹੱਡ ਬੀਤੀ ਹੈ ਜੋ ਅਸੀਂ ਤੁਹਾਨੂੰ ਅੱਜ ਸੁਣਾਉਣ ਜਾ ਰਹੇ ਹਾਂ। ਸਾਧ ਸੰਗਤ ਜੀ, ਉਸ ਪਰਿਵਾਰ ਨੇ, ਉਸ ਫੈਮਿਲੀ ਨੇ ਪਹਿਲਾਂ ਇੱਕ ਅਮਰੀਕਾ ਦੇ ਪੀ ਆਰ ਵੀਜ਼ੇ ਦੇ ਕਾਗਜ਼ ਲਾਏ ਸਨ, ਪਰ ਉਹਨਾਂ ਦੇ ਕਾਗਜ਼ ਲੱਗਣ ਤੋਂ ਬਾਅਦ ਉਹਨਾਂ ਨੂੰ ਕੋਈ ਵੀ ਉੱਧਰ ਦੀ ਅੰਬੈਸੀ ਵੱਲੋਂ ਕੋਈ ਰਿਸਪੌਂਸ ਨਹੀਂ ਸੀ ਆਇਆ ਤੇ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਬੁਲਾਇਆ ਸੀ ਆਪਦੀ ਸਪੋਂਸਰਸ਼ਿਪ 'ਤੇ, ਉਹਨਾਂ ਨੇ ਵੀ ਬਹੁਤ ਟਰਾਈ ਕੀਤਾ ਸੀ, ਪਰ ਕੋਈ ਵੀ ਰਿਜ਼ਲਟ ਨਹੀਂ ਸੀ ਆ ਰਿਹਾ ਸਾਹਮਣੇ। ਸਾਧ ਸੰਗਤ ਜੀ, ਇਸ ਲਈ ਉਹਨਾਂ ਨੂੰ ਕਾਗਜ਼ ਲਾਇਆਂ ਨੂੰ ਕਾਫੀ ਸਮਾਂ ਬੀਤ ਗਿਆ, ਪਰ ਉਹਨਾਂ ਨੇ ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰ ਨਾ ਛੱਡਿਆ। ਉਹ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਮਹੀਨੇ 'ਚ ਇੱਕ ਵਾਰ ਮੱਥਾ ਜ਼ਰੂਰ ਟੇਕਣ ਆਉਂਦੇ ਸੀ ਤੇ ਆਪਣੀ ਅਰਦਾਸ ਬੇਨਤੀ ਵੀ ਲਾ ਕੇ ਜਾਂਦੇ ਸੀ ਕਿ ਹੇ ਵਾਹਿਗੁਰੂ, ਜੋ ਅਸੀਂ ਕਾਗਜ਼ ਲਾਏ ਨੇ ਉਹਨਾਂ ਦਾ ਸਾਡਾ ਰਿਜ਼ਲਟ ਆ ਜਾਵੇ ਤੇ ਅਸੀਂ ਵੀ ਪੱਕੇ ਹੋ ਕੇ ਯੂ ਐਸ ਏ ਚਲੇ ਜਾਈਏ, ਕਿਉਂਕਿ ਉਹਨਾਂ ਦਾ ਬਾਕੀ ਸਾਰਾ ਪਰਿਵਾਰ ਉੱਥੇ ਸੈਟਲ ਸੀ। ਉਹ ਇੱਕ ਹੀ ਫੈਮਿਲੀ ਸੀ ਜੋ ਇੱਥੇ ਰਹਿੰਦੀ ਸੀ ਤੇ ਉਹਨਾਂ ਦਾ ਉਹ ਪਰਿਵਾਰ ਵੀ ਚਾਹੁੰਦਾ ਸੀ ਵੀ ਉਹ ਸਾਡੇ ਕੋਲ ਆ ਜਾਣ, ਅਸੀਂ ਇੱਕ ਜਗ੍ਹਾ ਤੇ ਇਕੱਠੇ ਹੋ ਜਾਈਏ, ਤੇ ਇਹਨਾਂ ਨੂੰ ਵੀ ਐਵੇਂ ਸੀ ਵੀ ਅਸੀਂ ਉਹਨਾਂ ਕੋਲ ਚਲੇ ਜਾਈਏ। ਸਾਧ ਸੰਗਤ ਜੀ, ਸਮਾਂ ਬੀਤਦਾ ਗਿਆ ਪਰ ਕੋਈ ਵੀ ਰਿਜ਼ਲਟ ਨਾ ਮਿਲਿਆ। ਇਸ ਤਰ੍ਹਾਂ ਸਮਾਂ ਬੀਤਦੇ ਬੀਤਦੇ ਦਸ ਸਾਲ ਲੰਘ ਗਏ ਤੇ ਉਹਨਾਂ ਦੇ ਦੋ ਬੱਚੇ ਸਨ ਜੋ ਕਿ ਉਹ ਵੀ ਹੁਣ ਵੱਡੇ ਹੋ ਚੁੱਕੇ ਸਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਉਹ ਉਲਝ ਗਏ ਸੀ। ਉਹਨਾਂ ਨੂੰ ਹੁਣ ਇਹ ਸਮਝ ਨਹੀਂ ਸੀ ਆ ਰਿਹਾ ਵੀ ਸਾਨੂੰ ਇੱਥੇ ਹੀ ਰਹਿਣਾ ਪਏਗਾ ਜਾਂ ਫਿਰ ਸਾਡਾ ਕਦੇ ਉੱਥੋਂ ਦਾ ਵੀਜ਼ਾ ਆ ਜਾਵੇਗਾ ਤੇ ਅਸੀਂ ਚਲੇ ਜਾਵਾਂਗੇ। ਫਿਰ ਸਾਧ ਸੰਗਤ ਜੀ, ਕੀ ਹੋਇਆ ਕਿ ਦਸ ਸਾਲਾਂ ਬਾਅਦ ਇੱਕ ਦਿਨ ਅਚਾਨਕ ਉਹਨਾਂ ਨੂੰ ਐਮਬੈਸੀ ਵੱਲੋਂ ਈਮੇਲ ਆ ਗਈ ਵੀ ਤੁਹਾਡੀ ਜੋ ਤੁਸੀਂ ਕਾਗਜ਼ ਅਪਲਾਈ ਕੀਤੇ ਸੀ ਉਹਨਾਂ ਦੀ ਇੰਟਰਵਿਊ ਹੈ। ਤੇ ਫਿਰ ਸਾਧ ਸੰਗਤ ਜੀ, ਉਹ ਭਾਈ ਸਾਹਿਬ ਸੀ ਜੋ ਉਹ ਆਪ ਖੁਦ ਇੰਟਰਵਿਊ ਦੇਣ ਚਲੇ ਗਏ, ਉਹਨਾਂ ਦੀ ਇੰਟਰਵਿਊ ਹੋ ਗਈ। ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਐਮਬੈਸੀ ਵੱਲੋਂ ਫਿਰ ਮੇਲ ਆਈ ਕਿ ਤੁਹਾਡੇ ਫੈਮਿਲੀ ਮੈਂਬਰ ਨੇ ਜੋ ਸਾਰੇ, ਉਹਨਾਂ ਦੀ ਇੰਟਰਵਿਊ ਸਾਰਿਆਂ ਦੀ ਹੋਵੇਗੀ। ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਗਈ, ਕਿਉਂਕਿ ਸਾਧ ਸੰਗਤ ਜੀ, ਜਿਸ ਸਮੇਂ ਉਹਨਾਂ ਨੇ ਫਾਈਲ ਲਾਈ ਸੀ ਉਸ ਸਮੇਂ ਉਹਨਾਂ ਦੇ ਬੱਚਿਆਂ ਦੀ ਏਜ ਬਹੁਤ ਛੋਟੀ ਸੀਗੀ ਤੇ ਹੁਣ ਦਸ ਸਾਲ ਹੋ ਗਏ ਸੀ ਕਾਗਜ਼ ਲੱਗਿਆਂ ਨੂੰ, ਤਾਂ ਉਹ ਬੱਚੇ ਵੀ ਵੱਡੇ ਹੋ ਗਏ ਸੀ, ਤੇਰਾਂ, ਚੌਦਾਂ, ਪੰਦਰਾਂ ਸਾਲ ਤੱਕ ਏਜ ਹੋ ਗਈ ਸੀ। ਛੋਟੇ ਦੀ ਏਜ ਤੇਰਾਂ ਸੀ ਤੇ ਵੱਡੇ ਦੀ ਏਜ ਸੋਲਾਂ ਸੀ। ਸਾਧ ਸੰਗਤ ਜੀ, ਉਹ ਪਰਿਵਾਰ ਫਿਰ ਤੋਂ ਵਿਚਾਰਾ ਬੜੀ ਮੁਸ਼ਕਲ ਵਿੱਚ ਆ ਪਿਆ, ਕਿਉਂਕਿ ਉਹਨਾਂ ਨੂੰ ਐਵੇਂ ਟੈਨਸ਼ਨ ਹੋ ਗਈ ਵੀ ਬੱਚੇ ਛੋਟੇ ਨੇ ਤੇ ਆਪਣੇ ਸਾਰੇ ਫੈਮਿਲੀ ਮੈਂਬਰਸ ਤੋਂ ਅਲੱਗ-ਅਲੱਗ ਸਵਾਲ ਕੁਐਸਚਨ ਪੁੱਛੇ ਜਾਣਗੇ। ਜੇਕਰ ਇੱਕ ਵੀ ਫੈਮਿਲੀ ਮੈਂਬਰ ਦਾ ਕੁਐਸਚਨ ਦਾ ਆਨਸਰ ਦੂਸਰੇ ਫੈਮਿਲੀ ਮੈਂਬਰ ਦੇ ਆਨਸਰ ਦੇ ਨਾਲ ਸੇਮ ਨਾ ਹੋਇਆ ਤੇ ਆਪਣਾ ਵੀਜ਼ਾ ਰਿਜੈਕਟ ਹੋ ਜਾਵੇਗਾ। ਤੇ ਪਹਿਲਾਂ ਹੀ ਇੰਨੇ ਸਾਲਾਂ ਬਾਅਦ ਮਸਾਂ ਮਹਾਰਾਜ ਨੇ ਆਪਣੀ ਅਰਦਾਸ ਬੇਨਤੀ ਸੁਣ ਕੇ ਆਪ ਨੂੰ ਇੰਟਰਵਿਊ ਦੀ ਕਾਲ ਆਈ ਹੈ। ਪਰ ਸਾਧ ਸੰਗਤ ਜੀ, ਜਿਹੜੀ ਉਹਨਾਂ ਨੂੰ ਇੰਟਰਵਿਊ ਦਾ ਈਮੇਲ ਆਇਆ ਸੀ ਨਾ, ਉਸ ਵਿੱਚ ਹਜੇ ਟਾਈਮ ਪਿਆ ਸੀ, ਇੱਕ ਡੇਢ ਮਹੀਨੇ ਦਾ ਟਾਈਮ ਸੀਗਾ ਉਹਨਾਂ ਦੇ ਕੋਲ। ਸੋ ਸਾਧ ਸੰਗਤ ਜੀ, ਉਹਨਾਂ ਨੇ ਕੀ ਕੀਤਾ ਵੀ ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਦਰ ਤੇ ਜਾ ਕੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਆਪਣੀ ਅਰਦਾਸ ਬੇਨਤੀ ਲਾਈ ਕਿ ਹੇ ਵਾਹਿਗੁਰੂ, ਮਸਾਂ ਤੁਸੀਂ ਸਾਡੀ ਅਰਦਾਸ ਸੁਣੀ ਏ ਤੇ ਹੁਣ ਸਾਡੀ ਸੁਣੀ ਸੁਣਾਈ ਅਰਦਾਸ ਵਿੱਚ ਤੁਸੀਂ ਸਾਡੇ ਸਾਹਮਣੇ ਇੱਕ ਐਡਾ ਵੱਡਾ ਮਸਲਾ ਖੜ੍ਹਾ ਕਰ ਦਿੱਤਾ ਏ ਤੇ ਹੁਣ ਤੁਸੀਂ ਹੀ ਇਸ ਮਸਲੇ ਦਾ ਹੱਲ ਕਰਨਾ ਏ। ਉਸ ਭਾਈ ਸਾਹਿਬ ਨੇ ਇਹ ਅਰਦਾਸ ਬੇਨਤੀ ਲਾਈ ਲਾਈ ਗੁਰੂ ਦੇ ਅੱਗੇ ਵੀ ਵਾਹਿਗੁਰੂ, ਮੇਰੀ ਇਕੱਲੇ ਦੀ ਇੰਟਰਵਿਊ ਹੋ ਜਾਵੇ ਤੇ ਬਾਕੀ ਸਾਰੀ ਫੈਮਿਲੀ ਦੀ ਇੰਟਰਵਿਊ ਨਾ ਹੋਵੇ।
ਫਿਰ ਉਹਨਾਂ ਨੇ ਜਿੰਨੇ ਦਿਨ ਵੀ ਇੰਟਰਵਿਊ ਵਿੱਚ ਸੀਗੇ ਨਾ, ਉਹਨਾਂ ਨੇ ਗੁਰਬਾਣੀ ਦਾ ਬਹੁਤ ਜਾਪ ਕੀਤਾ ਤੇ ਆਏ ਸੰਡੇ ਨੂੰ ਸ਼ਹੀਦਾਂ ਸਾਹਿਬ ਮੱਥਾ ਟੇਕਣ ਆਉਂਦੇ ਰਹੇ, ਨਾਲ ਹੀ ਦਰਬਾਰ ਸਾਹਿਬ ਵੀ ਮੱਥਾ ਟੇਕ ਕੇ ਜਾਂਦੇ ਰਹੇ। ਸੋ ਸਾਧ ਸੰਗਤ ਜੀ, ਫਿਰ ਇੱਕ ਦਿਨ ਇੰਟਰਵਿਊ ਵਾਲਾ ਦਿਨ ਵੀ ਆ ਗਿਆ। ਉਸ ਦਿਨ ਉਹਨਾਂ ਦਾ ਬਹੁਤ ਹੀ ਪਰੇਸ਼ਾਨੀ ਵਾਲਾ ਦਿਨ ਸੀ। ਸਾਧ ਸੰਗਤ ਜੀ, ਉਹ ਸਾਰਾ ਪਰਿਵਾਰ ਇੰਟਰਵਿਊ ਦੇਣ ਲਈ ਚਲੇ ਗਏ। ਉਹ ਉੱਥੇ ਗਏ ਤਾਂ ਸਾਰਿਆਂ ਦੀ ਇੰਟਰਵਿਊ ਹੋਈ ਗਈ। ਸਾਧ ਸੰਗਤ ਜੀ, ਉਹ ਵੇਟ ਕਰਦੇ ਰਹੇ ਵੀ ਸਾਨੂੰ ਵੀ ਆਵਾਜ਼ ਵੱਜੇਗੀ, ਪਰ ਦੋ ਵੱਜ ਗਏ, ਉਹਨਾਂ ਨੂੰ ਆਵਾਜ਼ ਨਾ ਵੱਜੀ। ਉਸ ਤੋਂ ਬਾਅਦ 'ਚ ਉਹਨਾਂ ਸੋਚਿਆ ਵੀ ਕੋਈ ਗੱਲ ਨਹੀਂ, ਦੋ ਘੰਟੇ ਹੋਰ ਬੈਠ ਜਾਂਦੇ ਹਾਂ। ਸੋ ਸਾਧ ਸੰਗਤ ਜੀ, ਪੰਜ ਸਾਢੇ ਪੰਜ ਹੋ ਗਏ, ਉਹਨਾਂ ਨੂੰ ਫਿਰ ਵੀ ਕੋਈ ਆਵਾਜ਼ ਨਾ ਲਗਾਈ। ਫਿਰ ਉਹ ਭਾਈ ਸਾਹਿਬ ਨੇ ਉੱਠ ਕੇ ਜੋ ਬਾਹਰ ਮੈਡਮ ਕਾਊਂਟਰ 'ਤੇ ਸੀਗੀ, ਉਹਨਾਂ ਨੂੰ ਆਪਦੀ ਈਮੇਲ ਵਾਲੀ ਉਹਨਾਂ ਨੂੰ ਈਮੇਲ ਵਾਲੀ ਪ੍ਰਿੰਟ ਆਊਟ ਦਿਖਾਈ ਵੀ ਸਾਨੂੰ ਕਿਹਾ ਵੀ ਮੈਡਮ ਜੀ, ਸਾਨੂੰ ਇਹ ਨੋਟਿਸ ਆਇਆ ਸੀ ਐਮਬੈਸੀ ਵੱਲੋਂ ਤੇ ਅਸੀਂ ਅੱਜ ਪੂਰੀ ਫੈਮਿਲੀ ਇੰਟਰਵਿਊ ਲਈ ਆਏ ਹਾਂ, ਪਰ ਸਾਡਾ ਕੋਈ ਨੰਬਰ ਨਹੀਂ ਆਇਆ, ਸਾਨੂੰ ਬੁਲਾਇਆ ਨਹੀਂ ਗਿਆ, ਸਾਨੂੰ ਆਵਾਜ਼ ਨਹੀਂ ਦਿੱਤੀ ਗਈ। ਤਾਂ ਉਹ ਮੈਡਮ ਕਹਿੰਦੇ ਵੀ ਤੁਸੀਂ ਬੈਠੋ ਇੱਥੇ ਇੱਥੇ ਵੇਟ ਕਰੋ, ਮੈਂ ਅੰਦਰ ਜਾ ਕੇ ਸਰ ਨਾਲ ਗੱਲ ਕਰਕੇ ਤੁਹਾਨੂੰ ਦੱਸਦੀ ਹਾਂ। ਫਿਰ ਉਹ ਮੈਡਮ ਅੰਦਰ ਜਾ ਕੇ ਉਸ ਗੋਰੇ ਨਾਲ ਗੱਲ ਕਰਕੇ ਆਈ ਤਾਂ ਉਹਨੇ ਬਾਹਰ ਆ ਕੇ ਉਹਨਾਂ ਭਾਈ ਸਾਹਿਬ ਹੁਣਾਂ ਨੂੰ ਕਿਹਾ ਵੀ ਸਰ, ਤੁਹਾਨੂੰ ਸਰ ਅੰਦਰ ਬੁਲਾ ਰਹੇ ਨੇ ਸਾਰੀ ਫੈਮਿਲੀ ਨੂੰ। ਸਾਧ ਸੰਗਤ ਜੀ, ਉਸ ਸਮੇਂ ਉਹ ਕਹਿੰਦੇ ਵੀ ਸਾਡੇ ਦਿਲ ਨੂੰ ਬਹੁਤ ਘਬਰਾਹਟ ਹੋਈ ਵੀ ਹੁਣ ਪਤਾ ਨਹੀਂ ਕੀ ਹੋਣਾ ਹੈ, ਸਾਡੀ ਸਾਰੇ ਜੀਆਂ ਦੀ ਇੰਟਰਵਿਊ ਹੋਏਗੀ। ਸੋ ਸਾਧ ਸੰਗਤ ਜੀ, ਉਹ ਉਹ ਕਹਿੰਦੇ ਵੀ ਅਸੀਂ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਧਿਆ ਕੇ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਬੇਨਤੀ ਲਾ ਕੇ ਅੰਦਰ ਚਲੇ ਗਏ। ਜਦੋਂ ਅਸੀਂ ਗੋਰੇ ਕੋਲ ਗਏ ਤਾਂ ਉਹਨਾਂ ਨੇ ਕਿਹਾ, ਸਿੰਘ ਸਾਹਿਬ, ਤੁਹਾਡੀ ਕੋਈ ਵੀ ਇੰਟਰਵਿਊ ਇੰਟਰਵਿਊ ਲਈ ਮੇਰੇ ਕੋਲ ਮੈਸੇਜ ਨਹੀਂ ਆਇਆ ਤੇ ਨਾ ਹੀ ਮੈਨੂੰ ਇਸ ਬਾਰੇ ਕੋਈ ਅੱਜ ਡਿਟੇਲ ਦਿੱਤੀ ਗਈ ਹੈ। ਉਸ ਗੋਰੇ ਨੇ ਕਿਹਾ, ਮਿਸਟਰ ਸਿੰਘ, ਤੁਸੀਂ ਆਪਣੀ ਜਗ੍ਹਾ 'ਤੇ ਸਹੀ ਆਏ ਹੋ, ਤੁਹਾਡੇ ਕੋਲ ਨੋਟਿਸ ਗਿਆ ਵੀ ਏ, ਇਹ ਗਲਤ ਵੀ ਨਹੀਂ ਹੈਗਾ, ਤੁਸੀਂ ਸਹੀ ਤਰੀਕ 'ਤੇ, ਸਹੀ ਸਮੇਂ 'ਤੇ, ਸਹੀ ਜਗ੍ਹਾ 'ਤੇ ਪਹੁੰਚੇ ਹੋ, ਪਰ ਮੇਰੇ ਮੇਰੇ ਕੰਪਿਊਟਰ ਵਿੱਚ ਜੋ ਡਾਟਾ ਆਇਆ ਏ, ਉਸ ਲਿਸਟ ਵਿੱਚ ਤੁਹਾਡਾ ਨਾਮ ਕਿਤੇ ਵੀ ਨਹੀਂ ਹੈਗਾ ਤੇ ਤੁਸੀਂ ਵਾਪਸ ਚਲੇ ਜਾਓ, ਕੋਈ ਗੱਲ ਨਹੀਂ, ਕੋਈ ਮਿਸਟੇਕ ਹੋ ਗਈ ਹੋਵੇਗੀ, ਤੁਹਾਨੂੰ ਫਿਰ ਕਿਸੇ ਦਿਨ ਇੰਟਰਵਿਊ ਲਈ ਬੁਲਾ ਲਿਆ ਜਾਵੇਗਾ। ਸੋ ਸਾਧ ਸੰਗਤ ਜੀ, ਉਹ ਭਾਈ ਸਾਹਿਬ ਹੁਣੀ ਸਾਰਾ ਪਰਿਵਾਰ ਵਾਪਸ ਆ ਗਏ ਘਰੇ। ਘਰੇ ਆ ਕੇ ਵੀ ਉਹ ਭਾਈ ਸਾਹਿਬ ਹੁਣਾਂ ਨੇ ਇਹੀ ਅਰਦਾਸ ਬੇਨਤੀ ਉਸ ਗੁਰੂ, ਉਸ ਪਰਮਾਤਮਾ ਅੱਗੇ ਲਾਈ ਵੀ ਹੇ ਵਾਹਿਗੁਰੂ, ਮੇਰਾ ਇਕੱਲੇ ਦਾ ਹੀ ਇੰਟਰਵਿਊ ਆਵੇ, ਚਲੋ ਅੱਜ ਦਾ ਜੋ ਸਮਾਂ ਸੀ ਉਹ ਟਲ ਗਿਆ, ਸ਼ਾਇਦ ਤੁਸੀਂ ਇਸ ਲਈ ਹੀ ਇਹ ਡਿਲੇ ਕੀਤਾ ਹੋਵੇਗਾ ਵੀ ਮੇਰੀ ਇਕੱਲੇ ਦੀ ਇੰਟਰਵਿਊ ਆਵੇਗੀ, ਮੇਰੀ ਫੈਮਿਲੀ ਦੀ ਸ਼ਾਇਦ ਤੁਸੀਂ ਆਪਣੀ ਕਿਰਪਾ ਸਦਕਾ ਘਟਾ ਦਿੱਤੀ ਹੋਵੇਗੀ।
ਸਾਧ ਸੰਗਤ ਜੀ, ਇਸੇ ਤਰ੍ਹਾਂ ਪੰਦਰਾਂ ਵੀਹ ਦਿਨ ਲੰਘ ਗਏ, ਉਹਨਾਂ ਨੂੰ ਦੁਬਾਰਾ ਫਿਰ ਕੋਈ ਵੀ ਈਮੇਲ ਨਾ ਆਈ। ਉਹ ਵਿਚਾਰੇ ਬਹੁਤ ਪਰੇਸ਼ਾਨ ਹੋ ਗਏ ਵੀ ਅੱਗੇ ਦਸ ਸਾਲ ਬਾਅਦ ਆਈ ਸੀ, ਹੁਣ ਪਤਾ ਨਹੀਂ ਵੀਹ ਸਾਲ ਲੱਗ ਜਾਣਗੇ ਦੁਬਾਰਾ ਈਮੇਲ ਆਉਣ 'ਤੇ। ਪਰ ਉਹ ਆਪਦੀ ਅਰਦਾਸ ਬੇਨਤੀ ਉਸ ਗੁਰੂ ਸਾਹਿਬ ਅੱਗੇ ਲਾਉਂਦੇ ਰਹੇ ਤੇ ਗੁਰਬਾਣੀ ਦਾ ਜਾਪ ਵੀ ਕਰਦੇ ਰਹੇ। ਫਿਰ ਇੱਕ ਦਿਨ ਸਾਧ ਸੰਗਤ ਜੀ, ਜਦੋਂ ਪੱਚੀ ਕੁ ਦਿਨ ਹੋ ਗਏ ਤਾਂ ਉਹਨਾਂ ਨੂੰ ਮੇਲ ਆਈ। ਉਹਨਾਂ ਨੂੰ ਮੇਲ ਜ਼ਰੂਰ ਆਈ, ਪਰ ਉਹਨਾਂ ਨੂੰ ਮੇਲ ਇੰਟਰਵਿਊ ਦੀ ਨਾ ਆ ਕੇ ਉਹਨਾਂ ਦੀ ਵੀਜ਼ੇ ਦੀ ਮੇਲ ਆਈ ਕਿ ਕੰਗ੍ਰੈਚੁਲੇਸ਼ਨਸ, ਉਹਨਾਂ ਦੇ ਨਾਮ ਨਾਲ ਆ ਕੇ ਲੱਗਾ ਵੀ ਤੁਹਾਡਾ ਵੀਜ਼ਾ ਹੈ ਜਿਹੜਾ ਉਹ ਅਪਰੂਪ ਅਪਰੂਵ ਹੋ ਚੁੱਕਾ ਏ। ਸਾਧ ਸੰਗਤ ਜੀ, ਉਹ ਕਹਿੰਦੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਜਦੋਂ ਮੈਂ ਈਮੇਲ ਇਹ ਪੜ੍ਹੀ ਤਾਂ ਮੇਰੇ ਮੂੰਹ 'ਚੋਂ ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨਿਕਲਿਆ। ਕਿਉਂਕਿ ਸਾਧ ਸੰਗਤ ਜੀ, ਕਿੱਥੇ ਤਾਂ ਉਹ ਭਾਈ ਸਾਹਿਬ ਉਸ ਗੁਰੂ ਅੱਗੇ ਇਹ ਅਰਦਾਸ ਕਰਦੇ ਸੀ ਕਿ ਹੇ ਵਾਹਿਗੁਰੂ, ਮੇਰੇ ਇਕੱਲੇ ਦੀ ਇੰਟਰਵਿਊ ਆਵੇ, ਤੇ ਕਿੱਥੇ ਉਸ ਗੁਰੂ ਨੇ ਉਹਦੇ ਇਕੱਲੇ ਦੀ ਵੀ ਨਾ ਲਿਆ ਕੇ ਪੂਰੇ ਪਰਿਵਾਰ ਦਾ ਸਿੱਧਾ ਵੀਜ਼ਾ ਹੀ ਲਿਆ ਦਿੱਤਾ। ਵੀਜ਼ੇ ਦੀ ਅਪਰੂਵਲ ਵੇਖ ਕੇ ਉਹ ਪਰਿਵਾਰ ਬਹੁਤ ਖੁਸ਼ ਹੋਇਆ। ਫਿਰ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਆ ਕੇ ਉਹਨਾਂ ਨੇ ਉਸ ਵਾਹਿਗੁਰੂ ਦੇ ਸ਼ੁਕਰਾਨੇ ਦੀ ਅਰਦਾਸ ਬੇਨਤੀ ਕਰਵਾਈ ਤੇ ਉਸ ਗੁਰੂ ਘਰ ਗੁਰੂ ਪਰਮਾਤਮਾ ਦੇ ਲੰਗਰ ਛਕਿਆ ਤੇ ਆਪਣੀ ਥੋੜ੍ਹੀ ਬਹੁਤੀ ਦਸਵੰਧ ਕੱਢ ਕੇ ਉਸ ਦਰ ਉਸ ਦੇ ਦਰ 'ਤੇ ਸੇਵਾ ਕੀਤੀ। ਫਿਰ ਸਾਧ ਸੰਗਤ ਜੀ, ਉਹ ਪਰਿਵਾਰ ਆਪਣੇ ਪਰਿਵਾਰ ਦੇ ਕੋਲ ਉੱਥੇ ਯੂ ਐਸ ਏ ਜਾ ਪੁੱਜਾ ਤੇ ਇਸ ਸਮੇਂ ਉਹ ਬਹੁਤ ਖੁਸ਼ੀ-ਖੁਸ਼ੀ ਆਪਦੇ ਪਰਿਵਾਰ ਨਾਲ ਹੱਸਦੇ ਖੇਡਦੇ ਵਸ ਰਹੇ ਹਨ। ਧੰਨ ਧੰਨ ਗੁਰੂ ਰਾਮਦਾਸ ਜੀ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਹਮੇਸ਼ਾ ਯਾਦ ਰੱਖਦੇ ਨੇ, ਆਪਦੇ ਚਿੱਤ 'ਚ ਵਸਾ ਕੇ ਰੱਖਦੇ ਨੇ। ਸੋ ਸਾਧ ਸੰਗਤ ਜੀ, ਆਪਾਂ ਕਈ ਵਾਰ ਡੁੱਲ ਜਾਂਦੇ ਹਾਂ ਕਿ ਆਪਣਾ ਕੰਮ ਨਹੀਂ ਬਣ ਰਿਹਾ, ਆਪਣੀ ਅਰਦਾਸ ਨਹੀਂ ਪੂਰੀ ਹੋ ਰਹੀ, ਆਪਾਂ ਗੁਰੂ ਨਾਲ ਪਾਠ, ਗੁਰੂ ਦੀ ਗੁਰਬਾਣੀ ਦਾ ਜਾਪ ਕਰਨਾ ਛੱਡ ਦਿੰਦੇ ਹਾਂ। ਪਰ ਸਾਧ ਸੰਗਤ ਜੀ, ਇੱਦਾਂ ਕਦੇ ਨਾ ਕਰਿਓ, ਚਾਹੇ ਕੁਛ ਵੀ ਹੋ ਜਾਵੇ ਉਸ ਗੁਰੂ ਦਾ ਲੜ ਨਾ ਛੱਡਿਓ, ਕਿਉਂਕਿ ਜਦੋਂ ਗੁਰੂ ਆਪਦੀ ਕਿਰਪਾ ਕਰਦਾ ਏ ਤਾਂ ਉਹ ਉਹ ਕਰ ਦਿੰਦਾ ਏ ਜਿਹਦੀ ਆਪਾਂ ਕਦੇ ਉਮੀਦ ਵੀ ਨਹੀਂ ਕੀਤੀ ਹੁੰਦੀ, ਜਿਸ ਬਾਰੇ ਆਪਾਂ ਕਦੇ ਸੋਚਿਆ ਵੀ ਨਹੀਂ ਹੁੰਦਾ। ਫਿਰ ਜਦੋਂ ਉਹ ਦਿੰਦਾ ਏ ਤੇ ਆਪਾਂ ਨੂੰ ਇਹ ਅਹਿਸਾਸ ਹੁੰਦਾ ਏ ਕਿ ਉਸ ਵਾਹਿਗੁਰੂ ਨੇ ਆਪਣੇ ਲਈ ਐਡਾ ਚੰਗਾ ਸੋਚਿਆ ਹੋਇਆ ਸੀ। ਕਿਉਂਕਿ ਸਾਧ ਸੰਗਤ ਜੀ, ਦੇਖੋ, ਉਹਨਾਂ ਦੇ ਬੱਚੇ ਛੋਟੇ ਸਨ ਉਦੋਂ, ਉਹ ਇੱਧਰ ਰਹਿ ਕੇ ਉਹਨਾਂ ਦਾ ਪਾਲਣ ਪੋਸ਼ਣ ਕਰ ਲਿਆ ਉਹਨਾਂ। ਜਦੋਂ ਬੱਚੇ ਸੁਰਤ ਵਾਲੇ ਹੋ ਗਏ ਤਾਂ ਉਸ ਵਾਹਿਗੁਰੂ ਨੇ ਉਹਨਾਂ ਦਾ ਪੂਰੇ ਪਰਿਵਾਰ ਦਾ ਹੀ ਸਿੱਧਾ ਵੀਜ਼ਾ ਲਵਾ ਦਿੱਤਾ। ਸਾਧ ਸੰਗਤ ਜੀ, ਜਦੋਂ ਅੱਜ ਵੀ ਉਹਨਾਂ ਨਾਲ ਸਾਡੀ ਗੱਲਬਾਤ ਹੁੰਦੀ ਏ ਤਾਂ ਉਹ ਉਸ ਪਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੇ ਨਹੀਂ ਥੱਕਦੇ। ਸੋ ਸਾਧ ਸੰਗਤ ਜੀ, ਉਸ ਵਾਹਿਗੁਰੂ ਦਾ ਨਾਮ ਲਿਆ ਕਰੋ, ਗੁਰਬਾਣੀ ਦਾ ਜਾਪ ਕਰਿਆ ਕਰੋ, ਤੁਹਾਡੇ ਸਾਰੇ ਕਾਰਜ ਉਹ ਵਾਹਿਗੁਰੂ ਆਪ ਸਵਾਰਨ ਵਾਲੇ ਨੇ। ਉਹ ਆਪ ਹਾਜ਼ਰ ਨਾਜ਼ਰ ਹੋ ਕੇ ਸਾਰੇ ਕੰਮਾਂ ਕਾਰਾਂ ਦਾ ਨਿਪਟਾਰਾ ਕਰਨਗੇ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਬੁਲਾਓ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ।